ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਜੰਡ ਦੇ ਨਾਲ ਘੋੜਾ ਬੰਨਿਆ ਸੀ। ਇਸੇ ਹੀ ਸਥਾਨ ਤੇ ਬਾਣੀਏ ਨੇ ਜੱਟ ਨੂੰ ਮਾਰਿਆ ਸੀਗਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਾਮਣੀ ਲਈ ਸੀ ਤੇ ਇਸ ਸਰੋਵਰ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਘੋੜੇ ਨੇ ਪ੍ਰਗਟ ਕੀਤਾ ਸੀਗਾ। ਸੰਗਤ ਜੀ, ਬਾਬਾ ਜੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਪ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਦਰਸ਼ਨਦਾਰੇ ਕਰਨ ਦੇ ਲਈ ਗੁਰਦੁਆਰਾ ਗੁਰੂਸਰ ਜਾਮਣੀ ਸਾਹਿਬ ਬਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਸੁਸ਼ੋਭਿਤ ਇਹ ਪਾਵਨ ਪਵਿੱਤਰ ਸਥਾਨ, ਜਿਸ ਸਥਾਨ ਦੇ ਆਪ ਜੀ ਦਰਸ਼ਨਦਾਰੇ ਕਰ ਰਹੇ ਹੋ। ਸੰਗਤ ਜੀ, ਆਜੋ ਦੱਸਦੇ ਹਾਂ ਇੱਥੋਂ ਦਾ ਇਤਿਹਾਸ ਪੂਰਾ ਵਿਸਥਾਰ ਦੇ ਨਾਲ। ਇਹ ਗੁਰਦੁਆਰਾ ਗੁਰੂਸਰ ਜਾਮਣੀ ਸਾਹਿਬ ਫਿਰੋਜ਼ਪੁਰ ਤੋਂ ਕੁਝ ਕਿਲੋਮੀਟਰ ਦੂਰ ਤੇ ਸੁਸ਼ੋਭਿਤ ਹੈ। ਮੁਕਤਸਰ ਸਾਹਿਬ ਦੀ ਜੰਗ ਜਿੱਤਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਪਾਵਨ ਪਵਿੱਤਰ ਸਥਾਨ ਤੇ ਆ ਕੇ ਆਪਣੇ ਚਰਨ ਪਾਏ ਤੇ ਭਾਗ ਲਾਏ। ਇਤਿਹਾਸ ਗਵਾਹ ਹੈ ਕਿ ਜਿਵੇਂ ਹੀ ਇੱਕ ਜੱਟ ਨੇ ਬਾਣੀਏ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵਿੱਚ ਜਾਮਣ ਰੱਖ ਕੇ ਕਰਜ਼ਾ ਲਿਆ ਸੀਗਾ, ਪਰ ਵਾਪਸ ਨਾ ਕੀਤਾ। ਜੱਟ ਮਰ ਕੇ ਤਿੱਤਰ ਦੀ ਜੂਨ ਦੇ ਵਿੱਚ ਪੈ ਗਿਆ ਤੇ ਬਾਣੀਆ ਜਿਹੜਾ ਉਹ ਬਾਜ ਦੀ ਜੂਨ ਵਿੱਚ ਪੈ ਗਿਆ। ਅਗਲੇ ਜਾਮੇ ਦੇ ਵਿੱਚ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕਰਿਸ਼ਮਾ, ਇਸ ਸਥਾਨ ਤੇ ਬਾਜ ਦੇ ਕੋਲੋਂ ਤਿੱਤਰ ਨੂੰ ਮਰਵਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਾਮਣੀ ਤਾਰੀ ਸੀਗੀ ਤੇ ਇਸ ਸਥਾਨ ਦਾ ਨਾਮ ਜਾਮਣੀ ਸਾਹਿਬ ਇਸ ਕਰਕੇ ਪ੍ਰਸਿੱਧ ਹੋ ਗਿਆ। ਜਿਸ ਜੰਡ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਘੋੜਾ ਬੰਨਿਆ ਹੈ, ਅੱਜ ਵੀ ਇਸ ਪਾਵਨ ਪਵਿੱਤਰ ਸਥਾਨ ਤੇ ਮੌਜੂਦ ਹੈ। ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘੋੜੇ ਨੇ ਪੌੜ ਮਾਰਿਆ ਸੀਗਾ, ਉਸ ਸਥਾਨ ਤੇ ਜਲ ਦਾ ਸੋਮਾ ਫੁੱਟਿਆ। ਉਸ ਸਥਾਨ ਤੇ ਅੱਜ ਸਰੋਵਰ ਵੀ ਸੁਸ਼ੋਭਿਤ ਹੈ, ਜਿਸ ਦੇ ਆਪ ਜੀ ਨੂੰ ਦਰਸ਼ਨਦਾਰੇ ਇਸ ਵੀਡੀਓ ਦੇ ਵਿੱਚ ਕਰਵਾ ਰਹੇ ਹਾਂ। ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਵੀਰ ਨੇ ਇਥੋਂ ਦੀ ਵੀਡੀਓ ਪਾਈ ਕਿ ਇਸ ਸਥਾਨ ਤੇ ਕਰਜ਼ਾ ਮਾਫ ਹੁੰਦਾ ਆ। ਜਿੰਨਾ ਵੀ ਤੁਹਾਡੇ ਕੋਲ ਕਰਜ਼ਾ ਹੋਵੇ, ਕਰੋੜਾਂ ਰੁਪਏ ਦਾ ਜਿੰਨਾ ਵੀ ਕਰਜ਼ਾ ਹੋਵੇ, ਇਸ ਸਥਾਨ ਤੇ ਆਓ ਤੇ ਤੁਹਾਡਾ ਮਾਫ ਹੋ ਜਾਂਦਾ। ਉਸ ਚੀਜ਼ ਦਾ ਮੈਸੇਜ ਜਿਹੜਾ ਆ ਬਹੁਤ ਸੰਗਤ ਤੱਕ ਗਲਤ ਗਿਆ। ਸੰਗਤਾਂ ਜਿਹੜੀਆਂ ਆ ਇੱਥੇ ਆਪਣੇ ਖਾਤੇ ਲੈ ਕੇ ਆ ਗਈਆਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਵੀ ਸਾਡਾ ਕਰਜ਼ਾ ਮਾਫ ਕਰ ਦਿਓ, ਤੇ ਉਹ ਜਿਹੜੀ ਚੀਜ਼ ਆ ਬਿਲਕੁਲ ਗਲਤ ਆ। ਇਹ ਜਿਹੜਾ ਇਤਿਹਾਸ ਆ ਇਹ ਬਿਲਕੁਲ ਸਹੀ ਆਪ ਜੀ ਨੂੰ ਦਰਸਾਇਆ ਗਿਆ ਕਿ ਗੁਰਦੁਆਰਾ ਜਾਮਣੀ ਸਾਹਿਬ ਜਿਸ ਸਥਾਨ ਤੇ ਸੁਸ਼ੋਭਿਤ ਹੈ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਾਮਣ ਰੱਖਿਆ ਸੀ ਕਿ ਜੱਟ ਦੇ ਬਾਣੀਏ ਨੇ। ਜਿਹੜਾ ਜੱਟ ਸੀਗਾ ਉਹ ਵੀ ਗੁਰੂ ਦਾ ਸ਼ਰਧਾਲੂ ਸੀਗਾ, ਜਿਹੜਾ ਬਾਣੀਆ ਸੀ ਉਹ ਵੀ ਗੁਰੂ ਸਾਹਿਬ ਦਾ ਸ਼ਰਧਾਲੂ ਸੀ। ਲੇਕਿਨ ਜਾਮਣੀ ਤਾਂ ਚੱਕ ਲਈ, ਜੱਟ ਜਿਹੜਾ ਅੜੀਅਲ ਸੀਗਾ ਉਸਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰੱਖੀ ਹੋਈ ਜਾਮਣੀ ਦੀ ਲਾਜ ਨਾ ਰੱਖੀ। ਉਹ ਕਹਿੰਦਾ ਮੈਂ ਬਾਣੀਏ ਨੂੰ ਜਿਹੜਾ ਕਰਜ਼ਾ ਹੈ ਉਹ ਵਾਪਸ ਨਹੀਂ ਕਰਨਾ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਗਲੇ ਜਾਮੇ ਦੇ ਵਿੱਚ ਜਿਹੜਾ ਜੱਟ ਸੀ ਉਸ ਨੂੰ ਤਿੱਤਰ ਦੀ ਜੂਨ ਬਖਸ਼ੀ, ਜਿਹੜਾ ਬਾਣੀਆ ਸੀ ਉਸ ਨੂੰ ਬਾਜ ਦੀ ਜੂਨ ਬਖਸ਼ੀ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਣੀਏ ਦੇ ਕੋਲੋਂ ਜੱਟ ਮਰਵਾ ਕੇ, ਜਾਣੀ ਕਿ ਬਾਜ ਦੇ ਕੋਲੋਂ ਤਿੱਤਰ ਨੂੰ ਮਰਵਾ ਕੇ ਅਗਲੇ ਜਾਮੇ ਦੇ ਵਿੱਚ ਆਪਣੀ ਜਿਹੜੀ ਜਾਮਣੀ ਆ ਉਹ ਪੂਰੀ ਕੀਤੀ ਸੀ। ਤੇ ਸੰਗਤ ਜੀ, ਇਸ ਸਥਾਨ ਤੇ ਮੱਸਿਆ ਤੇ ਲੱਖਾਂ ਹੀ ਸੰਗਤਾਂ ਨਤਮਸਤਕ ਹੁੰਦੀਆਂ ਨੇ ਤੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਆ। ਐਤਵਾਰ ਅਤੇ ਬਸੰਤ ਪੰਚਮੀ ਤੇ ਇੱਥੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਤੇ ਨਤਮਸਤਕ ਹੁੰਦੀਆਂ ਨੇ। ਸੰਗਤ ਜੀ, ਜਦੋਂ ਵੀ ਆਪ ਜੀ ਫਿਰੋਜ਼ਪੁਰ ਏਰੀਏ ਦੇ ਵਿੱਚ ਆਉਣੇ ਹੋ, ਗੁਰਦੁਆਰਾ ਜਾਮਣੀ ਸਾਹਿਬ ਦੇ ਵਿੱਚ ਆਉਣਾ ਨਾ ਭੁੱਲਿਓ। ਤੁਹਾਡੇ ਆ ਕੇ ਮਨ ਨੂੰ ਖੁਸ਼ੀ ਮਿਲੇਗੀ, ਮਨ ਨੂੰ ਸ਼ਾਂਤੀ ਮਿਲੇਗੀ, ਮਨ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਅੰਗ ਸੰਗ ਸਹਾਈ ਹੋਣਗੇ। ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਕਰਵਾਏ ਹਨ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਵਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ। ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਵੀਡੀਓ ਆਪ ਜੀ ਨੂੰ ਪਸੰਦ ਆ ਗਈ, ਪਸੰਦ ਆਈ ਜਰੂਰ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਸ਼ੁਕਰਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।